ਅੱਛਾ, ਫਤਿਹਗੜ੍ਹ ਚੂੜੀਆਂ ਤੁਸੀਂ ਭਾਲੋ ਵਾਲੀ ਪਹੁੰਚੇ ਹੋ, ਕੀ ਕਹਿੰਦੇ?
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ।
ਮਾਝੇ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ।
ਮਝੈਲ ਬੁਲਾਉਂਦੇ ਸੀ ਸਾਡੇ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ।
ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਅੱਛਾ, ਫਤਿਹਗੜ੍ਹ ਚੂੜੀਆਂ ਤੁਸੀਂ ਭਾਲੋ ਵਾਲੀ ਪਹੁੰਚੇ ਹੋ, ਕੀ ਕਹਿੰਦੇ?
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ।
ਮਾਝੇ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ।
ਮਝੈਲ ਬੁਲਾਉਂਦੇ ਸੀ ਸਾਡੇ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ।
ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਅੱਛਾ, ਫਤਿਹਗੜ੍ਹ ਚੂੜੀਆਂ ਤੁਸੀਂ ਭਾਲੋ ਵਾਲੀ ਪਹੁੰਚੇ ਹੋ, ਕੀ ਕਹਿੰਦੇ?
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ।
ਮਾਝੇ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ।
ਮਝੈਲ ਬੁਲਾਉਂਦੇ ਸੀ ਸਾਡੇ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ।
ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਅੱਛਾ, ਫਤਿਹਗੜ੍ਹ ਚੂੜੀਆਂ ਤੁਸੀਂ ਭਾਲੋ ਵਾਲੀ ਪਹੁੰਚੇ ਹੋ, ਕੀ ਕਹਿੰਦੇ?
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ।
ਮਾਝੇ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ।
ਮਝੈਲ ਬੁਲਾਉਂਦੇ ਸੀ ਸਾਡੇ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ ਨਹੀਂ, ਕੋਈ ਕਿਸੇ ਨੇ 36 ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰਟਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ।
ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ ਮੈਂ ਬਹੁਤ ਖੁਸ਼, ਬਹੁਤ ਖੁਸ਼।
ਅੱਛਾ, ਫਤਿਹਗੜ੍ਹ ਚੂੜੀਆਂ ਤੁਸੀਂ ਭਾਲੋ ਵਾਲੀ ਪਹੁੰਚੇ ਹੋ, ਕੀ ਕਹਿੰਦੇ?
ਕਹਿਣਾ ਕਿ ਬੜਾ ਪਿਆਰ ਮਿਲ ਰਿਹਾ ਯਾਰ, ਬੜਾ ਅੱਛਾ।
ਮਾਝੇ ਤੁਹਾਡੀ ਫੇਰੀ ਘੱਟ ਹੁੰਦੀ ਹੈ ਨਾ, ਮਾਝੇ 'ਚ ਬਹੁਤ ਘੱਟ ਵੇਖਿਆ।
ਮਝੈਲ ਬੁਲਾਉਂਦੇ ਸੀ ਸਾਡੇ ਮਲੋਈਆਂ ਨੂੰ, ਤੁਸੀਂ ਬੁਲਾਇਆ ਸੀ, ਆ ਗਏ।
ਸਰ, ਕਾਫੀ ਚਰਚਾਵਾਂ ਨੇ ਸੀਐਮ ਦਾ ਤੇ ਤੁਹਾਡਾ ਕਹਿੰਦੇ 36 ਦਾ ਅੰਕੜਾ ਚੱਲ ਰਿਹਾ।
ਨਹੀਂ, ਕੋਈ ਕਿਸੇ ਨੇ ਛੱਤੀ ਦਾ ਅੰਕੜਾ ਨਹੀਂ, ਅਸੀਂ ਆਪਦੀ ਡਿਊਟੀ ਕਰ ਰਹੇ ਹਾਂ।
ਤੇ ਨਹੀਂ, ਸੀਐਮ ਦੀ ਆਪਣਾ ਗੈਰ ਹਾਜ਼ਰੀ ਦਿੱਲੀ ਵਿੱਚ ਕਾਫੀ ਰੜਕ ਰਹੀ ਹੈ।
ਪਤਾ ਨਹੀਂ ਜੀ ਮੈਨੂੰ, ਮੈਂ ਆਪਣਾ ਕੰਮ ਠੀਕ ਕਰ ਰਿਹਾ, ਠੀਕ ਹੈ ਨਾ।
ਤੁਹਾਡੇ ਸੀਐਮ ਬਣਦੇ ਵੀ ਚਰਚੇ ਸੀ।
ਨਾ ਨਾ, ਮੈਂ ਸਪੀਕਰ ਬੜਾ ਖੁਸ਼ ਹਾਂ, ਜਿੱਥੇ ਜੋ ਪਾਰਟੀ ਨੇ ਡਿਊਟੀ ਲਾਈ ਹੈ, ਮੈਂ ਬਹੁਤ ਖੁਸ਼, ਬਹੁਤ ਖੁਸ਼।